ਅਜਾਮਲ ਕਉ ਅੰਤ ਕਾਲ ਮਹਿ ਨਾਰਾਇਣ ਸੁਧ ਆਈ। ਅਜਾਮਲ ਜਿਹਨੂੰ ਦੁਨੀਆ ਪਾਪੀ ਕਹਿੰਦੀ ਸੀ, ਉਹਦਾ ਜ਼ਿਕਰ ਕੀਤਾ ਹੈ ਕਿ ਉਹਦੇ ਪਾਪ ਜਿਹੜੇ ਆ ਉਹ ਪਰਮਾਤਮਾ ਨੇ ਦੂਰ ਕਰ ਦਿੱਤੇ। ਅਜਾਮਲ ਕੋ ਅੰਤ ਕਾਲ, ਕਿਉਂਕਿ ਉਹਨੂੰ ਅੰਤ ਕਾਲ ਵੇਲੇ ਜਦੋਂ ਉਹਦਾ ਅਖੀਰਲਾ ਸਮਾਂ ਸੀ, ਉਹਨੂੰ ਪਰਮਾਤਮਾ ਨਾਮ ਨਰਾਇਣ ਉਹਨੇ ਜਪਿਆ ਸੀ, ਅਕਾਲ ਪੁਰਖ ਵਾਹਿਗੁਰੂ, ਉਹਦੀ ਸੁਧ ਆ ਗਈ, ਉਹਨੂੰ ਚੇਤਾ ਪਰਮਾਤਮਾ ਦੇ ਨਾਲ ਜੁੜ ਗਿਆ, ਸਿਮਰਨ ਕੀਤਾ, ਤਾਂ ਕਰਕੇ ਉਸ ਮਨੁੱਖ ਦੇ ਅਜਾਮਲ ਜਿਹੜਾ ਪਾਪੀ ਸੀ, ਉਹਦੇ ਪਾਪ ਜਿਹੜੇ ਸਨ ਉਹ ਸਾਰੇ ਕੱਟੇ ਗਏ। ਅਜਾਮਲ ਪਾਪੀ ਕੌਣ ਸੀ? ਅਜਾਮਲ ਕਾਨਕ ਬੁੱਝ ਜਾਤੀ ਦਾ ਬ੍ਰਾਹਮਣ ਸੀ, ਉਹਦਾ ਪਿਤਾ ਰਾਜ ਪੰਡਤ ਸੀ। ਅਜਾਮਲ ਪਹਿਲਾਂ ਜਿਹੜਾ ਸੀ ਉਹ ਬੜਾ ਵਿਦਵਾਨ ਸੀ। ਉਹਦੇ ਪਿਤਾ ਰਾਜ ਪੰਡਤ ਨੇ ਅਜਾਮਲ ਨੂੰ ਜਦੋਂ ਉਹਦੇ ਪੜ੍ਹਨ ਦਾ ਸਮਾਂ ਸੀ ਤੇ ਉਹਦੇ ਗੁਰੂ ਦੇ ਕੋਲ ਉਹਨੇ ਪਹਾੜਾਂ ਦੇ ਵਿੱਚ ਉਹਨੂੰ ਉਹਦੇ ਆਸ਼ਰਮ ਵਿੱਚ ਪੜ੍ਹਨ ਵਾਸਤੇ ਘੱਲਿਆ। ਅਜਾਮਲ ਜਦੋਂ ਪੜ੍ਹਨ ਜਾਂਦਾ ਸੀ ਤੇ ਇਹਨੇ ਬੜੇ ਵੇਦ ਸ਼ਾਸਤਰ ਧਰਮ ਦਾ ਗਿਆਨ ਪ੍ਰਾਪਤ ਕੀਤਾ, ਬੜਾ ਵੱਡਾ ਵਿਦਵਾਨ ਬਣ ਗਿਆ ਸੀ। ਤੇ ਇਹਨੂੰ ਇਹਦੇ ਗੁਰੂ ਨੇ ਗੱਲ ਕਹੀ ਸੀ ਕਿ ਜਦੋਂ ਤੂੰ ਘਰ ਤੋਂ ਇਸ ਆਸ਼ਰਮ ਤੱਕ ਪੜ੍ਹਨ ਵਾਸਤੇ ਆਉਣਾ ਹੈ, ਸ਼ਹਿਰ ਦੇ ਵਿੱਚੋਂ ਦੀ ਨਹੀਂ ਆਉਣਾ, ਬਾਹਰ ਬਾਹਰ ਆਉਣਾ ਹੈ। ਜਿੱਦਾਂ ਆਪਣੇ ਵੀ ਪਿੰਡਾਂ ਦੇ ਵਿੱਚ ਫਿਰਨੀਆਂ ਬਣੀਆਂ, ਪਿੰਡ ਤੋਂ ਬਾਹਰ ਬਾਹਰ ਮਨੁੱਖ ਜਾਂਦਾ ਹੈ ਤੇ ਕੁਝ ਮਨੁੱਖ ਵਿੱਚੋਂ ਦੀ ਜਾਂਦੇ ਹਨ। ਇਸੇ ਤਰ੍ਹਾਂ ਇਹਦੇ ਗੁਰੂ ਨੇ ਅਜਾਮਲ ਦੇ ਨੇ ਕਿਹਾ ਸੀ ਕਿ ਤੂੰ ਜਦੋਂ ਮੇਰੇ ਕੋਲ ਪੜ੍ਹਨ ਵਾਸਤੇ ਆਉਣਾ ਹੈ ਜਾਂ ਘਰ ਨੂੰ ਵਾਪਸ ਜਾਣਾ ਹੈ, ਕਹਿਣ ਲੱਗਾ ਸ਼ਹਿਰ ਵਿੱਚੋਂ ਦੀ ਨਹੀਂ ਤੂੰ ਜਾਣਾ, ਬਾਹਰ ਬਾਹਰ ਜਾਣਾ ਹੈ। ਤੇ ਅਜਾਮਲ ਇੱਦਾਂ ਹੀ ਕਰਦਾ ਰਿਹਾ, ਆਪਣੇ ਘਰ ਤੋਂ ਜਦੋਂ ਜਾਂਦਾ ਸੀ ਸ਼ਹਿਰ ਦੇ ਵਿੱਚੋਂ ਦੀ ਨਹੀਂ ਸੀ ਜਾਂਦਾ, ਬਾਹਰ ਦੀ ਜਾਂਦਾ ਸੀ। ਉਹ ਡੰਡੀ ਦੇ ਰਾਹੀਂ ਜਦੋਂ ਜਾਂਦਾ ਸੀ, ਇਹਨੂੰ 2-2.5 ਦੇ ਮੀਲ ਪੈਂਡਾ ਜਿਹੜਾ ਉਹ ਵੱਧ ਪੈਂਦਾ ਸੀ। ਜਦੋਂ ਇਹਨੂੰ ਪੈਂਡਾ ਵੱਧ ਪੈਂਦਾ ਸੀ, ਇੱਕ ਦਿਨ ਇਹਨੇ ਆਪਣੇ ਗੁਰੂ ਦੀ ਸਿੱਖਿਆ ਤੋਂ ਜਿਹੜਾ ਸੀ, ਜਦੋਂ ਵਿਦਵਾਨ ਜ਼ਿਆਦਾ ਬਣ ਗਿਆ, ਮਨੁੱਖ ਦਾ ਮਨ ਕਿਤੇ ਨਾ ਕਿਤੇ ਮੁੜ ਕੇ ਆਪਣੀ ਸਿਆਣਪ ਵਰਤਣ ਡਹਿ ਪੈਂਦਾ। ਇਹ ਅਜਾਮਲ ਨੇ ਕੀ ਕੀਤਾ, ਆਪਣੇ ਗੁਰੂ ਦਾ ਉਪਦੇਸ਼ ਨਾ ਮੰਨ ਕਰਕੇ ਤੇ ਜਦੋਂ ਵਾਪਸੀ ਘਰ ਨੂੰ ਉਪਦੇਸ਼ ਲੈ ਕਰਕੇ, ਵਿੱਦਿਆ ਲੈ ਕਰਕੇ ਆ ਰਿਹਾ ਸੀ ਤੇ ਸ਼ਹਿਰ ਦੇ ਵਿੱਚੋਂ ਦੀ ਜਦੋਂ ਲੰਘਿਆ, ਇਹਨੇ ਵੇਖਿਆ ਕਿ ਰਾਹ ਦੇ ਵਿੱਚ ਉੱਥੇ ਇੱਕ ਵੇਸਵਾ ਦਾ ਚੁਬਾਰਾ ਸੀ। ਕਿਉਂਕਿ ਇਹਦੇ ਗੁਰੂ ਪੰਡਤ ਨੂੰ ਪਤਾ ਸੀ, ਉਹਨਾਂ ਜਾਣਦੇ ਹੋਣਗੇ ਤਾਂ ਹੀ ਇਹਨੂੰ ਉਹ ਕਹਿੰਦੇ ਸੀ ਕਿ ਤੂੰ ਸ਼ਹਿਰ ਦੇ ਵਿੱਚੋਂ ਦੀ ਨਹੀਂ ਆਉਣਾ, ਬਾਹਰ ਬਾਹਰ ਆਉਣਾ। ਜਦੋਂ ਇਹਨਾਂ ਦੀ ਗੱਲ ਨਾ ਮੰਨ ਕਰਕੇ ਇੱਕ ਦਿਨ ਅਜਾਮਲ ਜਿਹੜਾ ਸੀ ਉਹ ਸ਼ਹਿਰ ਦੇ ਵਿੱਚੋਂ ਦੀ ਲੰਘਿਆ, ਇਹਦੀ ਨਿਗਾਹ ਜਿਹੜੀ ਉਹ ਇਸਤਰੀ ਵੇਸਵਾ ਦੇ ਉੱਤੇ ਪਈ ਤੇ ਇਹ ਉਹਦਾ ਵੇਸਵਾ ਦਾ ਹੋ ਕਰਕੇ ਰਹਿ ਗਿਆ।
ਜਦੋਂ ਇਹਨੇ ਮੁੜ ਕੇ ਵੇਸਵਾ ਦੇ ਨਾਲ ਸੰਬੰਧ ਬਣਾਉਣੇ ਕੀਤੇ, ਇਹ ਉਦੋਂ ਵਿਆਹਿਆ ਸੀ, ਪਰ ਇਹਨੇ ਘਰ ਦੀ ਪਤਨੀ ਦਾ ਪ੍ਰੇਮ ਪਿਆਰ ਛੱਡ ਕਰਕੇ ਵੇਸਵਾ ਦੇ ਨਾਲ ਸੰਬੰਧ ਕੀਤਾ ਤੇ ਇਹਦੇ ਪਿਤਾ ਰਾਜੇ ਨੂੰ ਜਦੋਂ ਪਤਾ ਲੱਗਾ, ਉਹਨੇ ਸਾਰੀ ਜਾਇਦਾਦ ਇਹਦੀ ਪਤਨੀ ਦੇ ਨਾਂ ਕਰਕੇ ਇਹਨੂੰ ਵੇਸਵਾ ਦੇ ਨਾਲ ਜਿਹੜਾ ਉਹ ਜੰਗਲ ਵਿੱਚ ਪਿੰਡ ਤੋਂ ਬਾਹਰ ਵਿੱਚ ਇਹਨੂੰ ਘਲਾ ਦਿੱਤਾ। ਜਦੋਂ ਇਹ ਵੇਸਵਾ ਤੇ ਅਜਾਮਲ ਜਿਹੜਾ ਪਹਿਲਾਂ ਬੜਾ ਵਿਦਵਾਨ ਸੀ, ਗਿਆਤਾ ਸੀ ਧਰਮਾਂ ਦਾ, ਵੇਦਾਂ ਸ਼ਾਸਤਰਾਂ ਦਾ, ਜਦੋਂ ਰਾਜੇ ਨੇ ਇਹਦੇ ਪਿਤਾ ਨੇ ਇਹਨਾਂ ਵੇਸਵਾ ਨੂੰ ਤੇ ਇਹਨੂੰ ਪਿੰਡ ਚੋਂ ਬਾਹਰ ਕੱਢ ਦਿੱਤਾ ਤੇ ਜੰਗਲ ਵਿੱਚ ਰਹਿਣ ਲੱਗੇ। ਉੱਥੇ ਫਿਰ ਇਹਦਾ ਕੁਝ ਸਮਾਂ ਪਾ ਕੇ 6 ਪੁੱਤਰਾਂ ਨੇ ਜਨਮ ਲਿਆ ਜੀ ਜੰਗਲ ਦੇ ਵਿੱਚ। ਤੇ ਸੱਤਵਾਂ ਪੁੱਤਰ ਇਹਦਾ ਹੋਣ ਵਾਲਾ ਸੀ, ਜਿਹਦਾ ਇਹਨੇ ਨਾਮ ਨਰਾਇਣ ਰੱਖਿਆ ਸੀ। ਉਦੋਂ ਦੋ ਸਾਧੂ ਆਏ ਤੇ ਇਹ ਆਪ ਜਿਹੜਾ ਸੀ ਉਹ ਸ਼ਿਕਾਰ ਕਰਨ ਗਿਆ ਸੀ। ਇਹਨੂੰ ਪਾਪੀ ਤਾਂ ਹੀ ਮੁੜ ਕੇ ਲੋਕ ਕਹਿਣ ਲੱਗੇ ਸੀ, ਇਹ ਸ਼ਿਕਾਰ ਕਰਨ ਡਹਿ ਪਿਆ ਸੀ, ਜੀਵ ਜੰਤੂ ਮਾਰਨ ਡਹਿ ਪਿਆ ਸੀ ਤੇ ਆਪਣੇ ਪੇਟ ਦੀ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਕੇ ਇਹ ਇਹੋ ਜਿਹੇ ਪਾਪ ਕਰਦਾ ਸੀ ਕਿ ਜਾਨਵਰਾਂ ਨੂੰ ਮਾਰਦਾ ਸੀ, ਸ਼ਿਕਾਰ ਕਰਕੇ ਖਾਂਦਾ ਸੀ, ਪਾਪ ਕਰਮ ਕਰਦਾ ਸੀ, ਤਾਂ ਇਹਨੂੰ ਅਜਾਮਲ ਪਾਪੀ ਕਹਿਣ ਲੱਗੇ। ਤੇ ਦੋ ਜਿਹੜੇ ਸਾਧੂ ਆਏ, ਉਹਨਾਂ ਨੇ ਇਹਨਾਂ ਦੇ ਘਰ ਆਏ, ਉੱਥੇ ਕੁਟੀਆ ਦੇ ਵਿੱਚ, ਜੰਗਲ ਦੇ ਵਿੱਚ। ਇਹਦੀ ਘਰ ਵਾਲੀ ਘਰੇ ਸੀ ਜਿਹੜੀ ਵੇਸਵਾ ਸੀ, ਉਹਨੇ ਸੰਤਾਂ ਮਹਾਂਪੁਰਸ਼ਾਂ ਨੂੰ ਜਾਣਦਿਆਂ ਹੋਇਆਂ ਉਹਨਾਂ ਦੀ ਸੇਵਾ ਕੀਤੀ ਤੇ ਉਹਨਾਂ ਨੂੰ ਨਾਲ ਦੀ ਜਿਹੜੀ ਕੁੱਲੀ ਸੀ ਉਹਦੇ ਵਿੱਚ ਬਿਠਾ ਦਿੱਤਾ। ਤੇ ਜਦੋਂ ਇਹ ਮੁੜ ਕੇ ਅਜਾਮਲ ਆਇਆ ਸ਼ਿਕਾਰ ਕਰਕੇ, ਉਹ ਕਹਿਣ ਲੱਗੀ ਕਿ ਅੱਜ ਮਾਸ ਆਪਾਂ ਨਹੀਂ ਧਰਨਾ ਜੋ ਤੁਸੀਂ ਸ਼ਿਕਾਰ ਕਰਕੇ ਆਏ ਜੋ, ਕਿਉਂਕਿ ਆਪਣੇ ਘਰ ਜਿਹੜੇ ਹਨ ਉਹ ਸੰਤ ਆਏ ਹਨ। ਇਹਨੇ ਇਸੇ ਤਰ੍ਹਾਂ ਕੀਤਾ ਕਿ ਉਹ ਸ਼ਿਕਾਰ ਜਿਹੜਾ ਕੀਤਾ ਸੀ ਉਹ ਤੇ ਘਰ ਵਿੱਚ ਨਾ ਬਣਾਇਆ, ਨਾਲ ਇਹਨੇ ਵੀ ਫਿਰ ਸਾਧੂ ਸੰਤਾਂ ਦੀ ਸੇਵਾ ਕੀਤੀ, ਉਹਨਾਂ ਨੂੰ ਭੋਜਨ ਛੋਲੇ ਛਕਾ ਕਰਕੇ ਤੇ ਉਹਨਾਂ ਦੀ ਤ੍ਰਿਪਤੀ ਕਰਵਾਈ। ਤੇ ਜਦੋਂ ਫਿਰ ਇਹਨੇ ਆਪਣੀ ਸਾਰੀ ਘਟਨਾ ਉਹਨਾਂ ਨੂੰ ਦੱਸੀ ਤੇ ਉਹ ਕਹਿਣ ਲੱਗੇ ਤੇਰਾ ਉਧਾਰ ਹੋ ਸਕਦਾ ਹੈ। ਕਹਿਣ ਲੱਗੇ ਤੂੰ ਇੱਦਾਂ ਕਰੀ, ਹੁਣ ਜਿਹੜਾ ਬੱਚਾ ਹੋਣ ਵਾਲਾ ਇਹਦਾ ਨਾਮ ਤੂੰ ਨਰਾਇਣ ਰੱਖਣਾ। ਜਿਹੜਾ ਸੱਤਵਾਂ ਪੁੱਤਰ ਹੋਇਆ, ਸਮਾਂ ਆਇਆ, ਇਹਨੇ ਉਹਦਾ ਨਾਂ ਨਰਾਇਣ ਰੱਖ ਦਿੱਤਾ। ਫਿਰ ਇਹ ਉਹਦੇ ਨਾਲ ਬਹੁਤ ਹੀ ਪ੍ਰੇਮ ਪਿਆਰ ਕਰਨ ਲੱਗੇ ਦੋਵੇਂ ਜੀ। ਤੇ ਜਦੋਂ ਇਸ ਅਜਾਮਲ ਦਾ ਫਿਰ ਅੰਤ ਸਮਾਂ ਆਇਆ, ਜਦੋਂ ਇਹਦੀ ਮੌਤ ਹੋਣ ਲੱਗੀ, ਇਹਨੇ ਆਪਣੇ ਪੁੱਤਰ ਨਰਾਇਣ ਨੂੰ ਆਵਾਜ਼ਾਂ ਦੇਣ ਲੱਗਾ ਕਿ ਨਰਾਇਣ ਮੈਨੂੰ ਜਮਾਂ ਦੇ ਕੋਲੋਂ ਬਚਾ। ਇਸ ਤਰ੍ਹਾਂ ਨਰਾਇਣ ਨਰਾਇਣ ਕਰਦਿਆਂ ਜਿਹੜਾ ਅਜਾਮਲ ਸੀ, ਕਿਉਂਕਿ ਪਹਿਲਾਂ ਵਿਦਵਾਨ ਸੀ, ਜਦੋਂ ਮਨੁੱਖ ਦੇ ਕਰਮ ਭਾਗ ਜਾਗ ਪੈਣ ਉਹ ਅੰਕਰ ਬੀਜ ਜਿਹੜਾ ਉਹ ਫਿਰ ਫੁੱਟ ਪੈਂਦਾ। ਇਹਨੇ ਫਿਰ ਨਰਾਇਣ ਨਰਾਇਣ ਕਰਦਿਆਂ ਇਹਦੀ ਸੁਰਤ ਜਿਹੜੀ ਆਵਾਜ਼ਾਂ ਤੇ ਆਪਣੇ ਪੁੱਤਰ ਨੂੰ ਮਾਰਦਾ ਸੀ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਗਈ।
ਤੇ ਇਸ ਤਰ੍ਹਾਂ ਫਿਰ ਇਹਨੂੰ ਜਮਾਂ ਦੀ ਮਾਰ ਨਹੀਂ ਪਈ, ਇਹਨੂੰ ਪਰਮਾਤਮਾ ਨੇ ਸੱਚਖੰਡ ਵਿੱਚ ਜਗ੍ਹਾ ਜਿਹੜੀ ਉਹ ਦਿੱਤੀ, ਕਿਉਂਕਿ ਅਖੀਰਲੇ ਸਮੇਂ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਰਾਇਣ ਜਪਿਆ ਸੀ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ। ਸਤਿਗੁਰੂ ਜੀ ਕਹਿੰਦੇ ਅਜਾਮਲ ਪਾਪੀ ਨੂੰ ਜੱਗ ਜਾਣਦਾ ਹੈ ਕਿ ਇੱਕ ਨਿਮਖ ਵਿੱਚ ਹੀ ਉਹਦਾ ਪਰਮਾਤਮਾ ਨੇ ਨਿਸਤਾਰਾ ਕਰ ਦਿੱਤਾ ਸੀ। ਸਮਾਂ ਹੁਣ ਬਹੁਤਾ ਨਹੀਂ ਹੈ। ਸਤਿਗੁਰਾਂ ਦੇ ਗੁਰਬਾਣੀ ਵਿੱਚ ਇਹ ਸ਼ਬਦ ਵੀ ਪੂਰਾ ਜ਼ਿਕਰ ਕੀਤਾ ਹੈ ਕਿ ਜਦੋਂ ਮਨੁੱਖ ਦੀ ਅੰਤ ਸਮੇਂ ਜਿਹੜੇ ਪਾਸੇ ਇਹਦਾ ਮਨ ਹੋਵੇਗਾ, ਧਿਆਨ ਹੋਵੇਗਾ, ਉਹੋ ਜਿਹਾ ਜਨਮ ਮਨੁੱਖ ਨੂੰ ਅੱਗੇ ਮਿਲ ਜਾਂਦਾ ਹੈ। ਅੰਤ ਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ। ਸਤਿਗੁਰੂ ਜੀ ਕਹਿੰਦੇ ਜਿਹੜਾ ਲక్ష్ਮੀ ਮਾਇਆ ਨੂੰ ਅੰਤ ਵੇਲੇ ਚੇਤੇ ਕਰਦਾ ਹੈ, ਉਹਦਾ ਮਨੁੱਖ ਦਾ ਜਨਮ ਜਿਹੜਾ ਉਹ ਸੱਪ ਦੀ ਜੂਨੇ ਪੈਂਦਾ ਹੈ। ਅੰਤ ਕਾਲ ਜੋ ਇਸਤਰੀ ਸਿਮਰੇ ਐਸੀ ਚਿੰਤਾ ਮਹਿ ਜੋ ਮਰੇ, ਵੇਸਵਾ ਜੂਨ ਵਲ ਵਲ ਅਵਤਰੇ। ਸਤਿਗੁਰੂ ਕਹਿੰਦੇ ਅੰਤ ਵੇਲੇ ਜਿਹੜਾ ਇਸਤਰੀਆਂ ਦਾ ਧਿਆਨ ਰੱਖ ਕੇ ਮਨੁੱਖ ਮਰਦਾ ਏ, ਉਹਨੂੰ ਵੇਸਵਾ ਦਾ ਜੂਨੀ ਪ੍ਰਾਪਤ ਹੁੰਦੀ। ਅੰਤ ਕਾਲ ਜੋ ਲੜਕੈ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ, ਸੂਕਰ ਜੋਨ ਵਲ ਵਲ ਅਵਤਰੇ। ਜਿਹੜਾ ਆਪਣੇ ਧੀਆਂ ਪੁੱਤਰ ਲੜਕਿਆਂ ਲੜਕੀਆਂ ਨੂੰ ਯਾਦ ਕਰਕੇ ਸੌਂਦਾ ਹੈ, ਉਹ ਮਰਦਾ ਹੈ, ਕਹਿਣ ਲੱਗੇ ਅੰਤ ਕਾਲ ਉਹਨੂੰ ਜਿਹੜੀ ਫਿਰ ਅੱਗੇ ਜਨਮ ਆ ਉਹ ਸੂਰ ਦਾ ਪ੍ਰਾਪਤ ਹੁੰਦਾ, ਕਿਉਂਕਿ ਸੂਰ ਦੇ ਬੱਚੇ ਬੜੇ ਹੁੰਦੇ। ਐਸੀ ਚਿੰਤਾ ਜਿਹੜੀ ਵਿੱਚ ਅੰਤ ਵੇਲੇ ਸਤਿਗੁਰੂ ਜੀ ਕਹਿਣ ਲੱਗੇ ਜਿਹੜੇ ਬੰਨੇ ਮਨੁੱਖ ਦਾ ਧਿਆਨ ਹੋਵੇਗਾ। ਤੇ ਅੰਤ ਕਾਲ ਜੋ ਨਰਾਇਣ ਸਿਮਰੇ, ਜਿਹੜਾ ਅੰਤ ਕਾਲ ਨੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹੈ, ਜਿਹੜਾ ਅਜਾਮਲ ਨੇ ਜਪਿਆ ਨਰਾਇਣ, ਐਸੀ ਚਿੰਤਾ ਮਹਿ ਜੋ ਮਰੇ। ਬਦਦ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੇ ਵਸੇ। ਕਹਿਣ ਲੱਗੇ ਉਹ ਮਨੁੱਖ ਮੁਕਤ ਹੋ ਜਾਂਦਾ ਹੈ, ਉਹਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅਜਾਮਲ ਪਾਪੀ ਦਾ ਜ਼ਿਕਰ ਕੀਤਾ ਸੀ, ਜਿਹਦਾ ਇੱਕ ਨਿਮਖ ਵਿੱਚ ਪਰਮਾਤਮਾ ਦਾ ਨਾਮ ਜਪਣ ਦੇ ਕਾਰਨ ਨਰਾਇਣ ਕਹਿਣ ਦੇ ਨਾਲ ਉਹਦਾ ਇੱਕ ਛਿਨ ਵਿੱਚ ਛੁਟਕਾਰਾ ਹੋ ਗਿਆ। ਤਾਂ ਸਤਿਗੁਰੂ ਸਾਨੂੰ ਕਹਿਣ ਲੱਗੇ ਕਿ ਹੇ ਮਨ ਰੇ ਮਨ ਓਟ ਲਿਓ ਹਰ ਨਾਮਾ, ਐਸੇ ਪਰਮਾਤਮਾ ਦਾ ਨਾਮ ਜਪ। ਅਜਾਮਲ ਕਉ ਅੰਤ ਕਾਲ ਮਹਿ ਨਾਰਾਇਣ ਸੁਧ ਆਈ, ਜਾ ਗਤ ਕਉ ਜੋਗੀਸ਼ਰ ਬਾਸ਼ਤ ਸੋ ਗਤ ਛਿਨ ਮਹਿ ਪਾਈ। ਕਿ ਜਿਹੜੀ ਗਤੀ ਨੂੰ ਜੋਗੀ ਵੀ ਬਾਂਛਦੇ ਹਨ, ਲੋਚਦੇ ਹਨ ਕਿ ਸਾਨੂੰ ਇਹੋ ਜਿਹੀ ਗਤੀ ਤੇ ਪਦਵੀ ਪ੍ਰਾਪਤ ਹੋਵੇ, ਕਹਿਣ ਲੱਗੇ ਅਜਾਮਲ ਨੇ ਇੱਕ ਛਿਨ ਵਿੱਚ ਹੀ ਐਸੀ ਗਤੀ ਨੂੰ ਪ੍ਰਾਪਤ ਕਰ ਲਿਆ ਸੀ।